ਕਾਫੀ ਦਿਨਾਂ ਤੋਂ ਮੈਨੂੰ ਘਰ ਦੇ ਕਹਿ ਰਹੇ ਸੀ ਦਾਲ ਮੱਖਣੀ ਨਹੀਂ ਬਣਾਈ। ਸੱਚ ਪੁੱਛੋ, ਮੇਰਾ ਬੜਾ ਦਿਲ ਸੀਗਾ ਦਾਲ ਮੱਖਣੀ ਖਾਣੇ ਨੂੰ। ਉਹਦੇ ਲਈ ਮੈਂ ਰਾਤ ਨੂੰ ਨਾ ਦਾਲ ਭਿਗੋ ਕੇ ਰੱਖ ਦਿੱਤੀ ਸੀਗੀ। ਮੈਂ ਇੱਥੇ ਲਈ ਸੀਗੀ ਕਾਲੇ ਮਾਂਹ ਸਾਬੁਤ ਹੁੰਦੇ ਨਾ, ਉਹ ਮੈਂ ਦਾਲ ਲਈ ਸੀਗਾ ਇੱਕ ਕੌਲੀ। ਅੱਧੀ ਕੌਲੀ ਮੈਂ ਲਈ ਸੀ ਰਾਜਮਾਂਹ। ਟੋਟਲ ਮਿਲਾ ਕੇ 1.5 ਕੌਲੀ ਦਾਲ ਨੂੰ ਨਾ ਮੈਂ ਓਵਰਨਾਈਟ ਰਾਤ ਨੂੰ ਭਿਗੋ ਕੇ ਰੱਖ ਦਿੱਤਾ ਸੀਗਾ। ਮਾਰਨਿੰਗ ਮੈਂ ਚੈੱਕ ਕਰ ਰਹੀ ਹਾਂ, 1.5 ਕੌਲੀ ਦੇ 3 ਕੌਲੀ ਇਹ ਫੁੱਲ ਕੇ ਦਾਲ ਤਿਆਰ ਹੋ ਗਈ ਸੀਗੀ। ਹੁਣ ਇੱਥੇ ਅਸੀਂ ਦਾਲ ਨੂੰ ਚੰਗੀ ਤਰ੍ਹਾਂ ਨਾ ਹਲਕੇ ਹਲਕੇ ਹੱਥਾਂ ਨਾਲ ਮਸਲਦੇ ਹੋਏ 4 ਤੋਂ 5 ਮਿੰਟ ਦਾਲ ਨੂੰ ਹੀ ਧੋਵਾਂਗੇ। ਇੱਥੇ ਦਾਲ ਨੂੰ ਚੰਗੀ ਤਰ੍ਹਾਂ ਧੋਣਾ ਬਹੁਤ ਹੀ ਜ਼ਰੂਰੀ ਹੈ। ਮੈਂ ਦਾਲ ਨੂੰ ਜਦੋਂ ਰਾਤੀ ਭਿਗੋਇਆ ਸੀ ਨਾ, ਤਾਂ ਹੀ ਮੈਂ ਉਹਨੂੰ ਦੋ ਵਾਰ ਧੋ ਕੇ ਹੀ ਭਿਗੋਇਆ ਸੀਗਾ ਰਾਤ ਨੂੰ ਦਾਲ ਨੂੰ। ਦਾਲ ਨੂੰ ਅਸੀਂ ਉਦੋਂ ਤੱਕ ਧੋਣਾ ਹੈ ਜਦੋਂ ਤੱਕ ਇਹ ਦਾਲ 'ਚ ਸਾਫ਼ ਪਾਣੀ ਆਉਣਾ ਨਾ ਸਟਾਰਟ ਹੋ ਜਾਵੇ। ਦਾਲ 'ਚ ਨਾ ਕਾਫੀ ਕਾਲੇ ਪੋਲਿਸ਼ ਲੱਗੀ ਹੁੰਦੀ ਤੇ ਇਸ ਲਈ ਦਾਲ ਨੂੰ ਹਲਕੇ ਹੱਥਾਂ ਨਾਲ ਧੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦਾਲ 'ਚ ਪਾਣੀ ਸਾਫ਼ ਆਉਣਾ ਸਟਾਰਟ ਹੋ ਗਿਆ ਸੀ। ਦਾਲ ਸਾਡੀ ਬਹੁਤ ਵਧੀਆ ਤਰੀਕੇ ਨਾਲ ਧੁਪ ਗਈ ਸੀ। ਤੁਸੀਂ ਦੇਖ ਸਕਦੇ ਪਹਿਲੇ ਕਾਲੇ ਮਾਂਹ ਸਾਬੁਤ ਨਾ ਬਿਲਕੁਲ ਕਾਲਾ ਰੰਗ ਸੀਗਾ, ਹੁਣ ਨੀਚੇ ਦੀ ਇਹ ਧੋਣ ਨਾਲ ਦਾਲ ਗ੍ਰੀਨ ਆ ਗਈ ਸੀ। ਕਾਲੀ ਉੱਪਰ ਪਾਲਿਸ਼ ਲੱਗੀ ਹੁੰਦੀ, ਇਸ ਲਈ ਇਹਨੂੰ ਧੋਣਾ ਬਹੁਤ ਹੀ ਜ਼ਰੂਰੀ ਸੀਗਾ। ਹੁਣ ਸਾਰੀ ਦਾਲ ਨੂੰ ਮੈਂ ਕੁੱਕਰ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਸੀਗਾ। ਹੁਣ ਇਹ 'ਚ ਪਾ ਦਾਂਗੇ ਕੁਝ ਬੇਸਿਕ ਮਸਾਲੇ। ਸਵਾਦ ਅਨੁਸਾਰ ਪਾ ਦਾਂਗੇ ਨਮਕ। ਮੈਂ 1 ਚਮਚ ਲਈ ਸੀ ਵੱਡੀ ਨਮਕ ਦੀ, 1 ਚਮਚ ਲਈ ਕਸ਼ਮੀਰੀ ਲਾਲ ਮਿਰਚ, 7 ਤੋਂ 8 ਕਲੀਆਂ ਲਈਆਂ ਸੀ ਲਸਣ ਦੀਆਂ। ਲਸਣ ਪਾਣਾ ਫਲੇਵਰ ਬਹੁਤ ਹੀ ਵਧੀਆ ਆਉਂਦਾ। ਨਾਲ ਹੀ 'ਚ ਅਸੀਂ ਪਾ ਦਿੱਤਾ ਸੀਗਾ ਪਾਣੀ। ਪਾਣੀ ਪਾ ਕੇ ਚਮਚ ਨਾਲ ਮਿਕਸ ਕਰ ਦਿੱਤਾ ਸੀ। ਪਾਣੀ ਅਸੀਂ ਇੰਨਾ ਲੈਣਾ ਕਿ ਦਾਲ ਦੇ ਉੱਪਰ ਸਿਰਫ 1.5 ਪੋਟਾ ਪਾਣੀ ਉੱਪਰ ਹੋਵੇ। ਹੁਣ ਅਸੀਂ ਇਹ 'ਚ ਪਾਵਾਂਗੇ ਮੱਖਣ, ਕਿਉਂਕਿ ਅਸੀਂ ਦਾਲ ਮੱਖਣੀ ਬਣਾ ਕੇ ਤਿਆਰ ਕਰਾਂਗੇ, ਸੋ ਉਹਦੇ ਵਿੱਚ ਖੂਬ ਸਾਰਾ ਜਾਏਗਾ ਮੱਖਣ, ਤਾਂ ਵੀ ਤੇ ਸਾਡੀ ਟੇਸਟੀ ਵਾਲੀ ਦਾਲ ਮੱਖਣੀ ਬਣ ਕੇ ਤਿਆਰ ਹੋਵੇਗੀ। ਹੁਣ ਦਾਲ ਦੇ ਵਿੱਚ ਮੈਂ ਖੂਬ ਸਾਰਾ ਮੱਖਣ ਪਾ ਦਿੱਤਾ ਸੀਗਾ, ਉਹਨੂੰ ਵੀ ਚਮਚ ਨਾਲ ਮਿਕਸ ਕਰ ਦਿੱਤਾ ਸੀਗਾ। ਹੁਣ ਅਸੀਂ ਕੁੱਕਰ ਨੂੰ ਢੱਕਣ ਲਗਾ ਦੇਵਾਂਗੇ ਤੇ ਗੈਸ ਤੇ ਰੱਖ ਦੇਵਾਂਗੇ ਵਿਸਲ ਲਗਾ ਕੇ, ਤਾਂ ਕਿ ਇਹਦੀ 7 ਤੋਂ 8 ਵਿਸਲ ਆ ਜਾਣ। 7 ਤੋਂ 8 ਵਿਸਲ ਆਉਣਗੇ ਤਾਂ ਸਾਡੀ ਦਾਲ ਵਧੀਆ ਗਲ ਕੇ ਤਿਆਰ ਹੋਵੇਗੀ। ਜਦੋਂ ਤੱਕ ਦਾਲ ਨੂੰ ਵਿਸਲ ਆਉਂਦੀ, ਇੱਧਰ ਅਸੀਂ ਮਸਾਲਾ ਕੁੱਟ ਲੈਂਦੇ ਹਾਂ। 2 ਇੰਚ ਮੈਂ ਅਦਰਕ ਦਾ ਟੁਕੜਾ ਲਿਆ ਸੀ, 15 ਤੋਂ 20 ਮੈਂ ਖੂਬ ਸਾਰਾ ਲਿਆ ਸੀਗਾ ਲਸਣ। ਇਹ 'ਚ ਖੂਬ ਸਾਰਾ ਲਸਣ ਦਾ ਇਸਤੇਮਾਲ ਕੀਤਾ ਜਾਂਦਾ। ਅਗਰ ਤੁਸੀਂ ਲਸਣ ਨਹੀਂ ਖਾਂਦੇ, ਤੁਸੀਂ ਲਸਣ ਨੂੰ ਸਕਿਪ ਵੀ ਕਰ ਸਕਦੇ ਹੋ। ਚਾਰ ਤੋਂ ਪੰਜ ਮੈਂ ਹਰੀ ਮਿਰਚ ਲੈ ਲਈ ਸੀ। ਸਾਰੇ ਮਸਾਲੇ ਮੈਂ ਇੱਥੇ ਦਰਦਰਾ ਕੁੱਟ ਕੇ ਤਿਆਰ ਕਰ ਲਵਾਂਗੀ। ਇਸ ਦਾਲ ਦੇ ਵਿੱਚ ਮਸਾਲੇ ਨੂੰ ਦਰਦਰਾ ਕੁੱਟ ਕੇ ਹੀ ਪਾਇਆ ਜਾਂਦਾ, ਤਾਂ ਹੀ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਤੁਸੀਂ ਚਾਹੋ ਤਾਂ ਮਿਕਸੀ 'ਚ ਵੀ ਪਲਸ ਮੋਡ ਤੇ ਚੜਾ ਕੇ ਵੀ ਦਰਦਰਾ ਪੀਸ ਸਕਦੇ ਹੋ। ਇੱਥੇ ਮੈਂ ਸਾਰੇ ਮਸਾਲੇ ਨੂੰ ਦਰਦਰਾ ਇਸ ਤਰੀਕੇ ਦਾ ਕੁੱਟ ਕੇ ਤਿਆਰ ਕਰ ਲਿਆ ਸੀਗਾ, ਉਹਨਾਂ ਨੂੰ ਰੱਖ ਦਾਂਗੇ ਅਸੀਂ ਸਾਈਡ ਤੇ। ਇੱਧਰੋਂ ਮੈਂ ਲੈ ਲਏ ਟਮਾਟਰ, ਮੈਂ ਚਾਰ ਲਏ ਨੇ ਲਾਲ ਵਾਲੇ ਟਮਾਟਰ। ਨਾਲ ਮੈਂ ਲੈ ਲਿਆ ਸੀ ਮਿਕਸੀ ਦਾ ਜਾਰ। ਹੁਣ ਟਮਾਟਰ ਨੂੰ ਰਫਲੀ ਕੱਟ ਕੇ ਨਾ ਮਿਕਸੀ ਜਾਰ 'ਚ ਪਾ ਦੇਵਾਂਗੇ, ਕਿਉਂਕਿ ਟਮਾਟਰ ਦੀ ਪਿਊਰੀ ਬਣਾ ਕੇ ਤਿਆਰ ਕਰਾਂਗੇ। ਜੋ ਢਾਬੇ 'ਚੋਂ ਦਾਲ ਮਿਲਦੀ ਨਾ, ਉਹਦੇ 'ਚ ਟਮਾਟਰ ਦੀ ਪਿਊਰੀ ਬਣਾ ਕੇ ਹੀ ਪਾਈ ਜਾਂਦੀ ਹੈ, ਟਮਾਟਰ ਨੂੰ ਬਾਰੀਕ ਕੱਟ ਕੇ ਨਹੀਂ ਪਾਇਆ ਜਾਂਦਾ। ਇਸ ਲਈ ਤੁਸੀਂ ਵੀ ਟਮਾਟਰ ਦੀ ਪਿਊਰੀ ਬਣਾ ਕੇ ਹੀ ਪਾਣਾ, ਟਮਾਟਰ ਨੂੰ ਬਾਰੀਕ ਕੱਟ ਕੇ ਬਿਲਕੁਲ ਵੀ ਨਾ ਪਾਣਾ। ਸਾਰੇ ਟਮਾਟਰ ਮੈਂ ਇਸ ਤਰੀਕੇ ਨਾਲ ਰਫਲੀ ਕੱਟ ਦਿੱਤਾ ਸੀ ਮਿਕਸੀ ਜਾਰ 'ਚ। ਤੁਸੀਂ ਚਾਹੋ ਤਾਂ ਰੈਡੀਮੇਡ ਟਮਾਟਰ ਦੀ ਪਿਊਰੀ ਵੀ ਪਾ ਸਕਦੇ ਹੋ, ਉਹ ਕਾਫੀ ਲਾਲ ਹੁੰਦੀ ਹੈ, ਉਹਦੇ ਨਾਲ ਕਲਰ ਵੀ ਬਹੁਤ ਵਧੀਆ ਆਉਂਦਾ। ਹੁਣ ਅਸੀਂ ਟਮਾਟਰ ਨੂੰ ਇੱਥੇ ਪੀਸ ਲਵਾਂਗੇ, ਬਿਨਾਂ ਪਾਣੀ ਤੋਂ ਹੀ ਟਮਾਟਰ ਨੂੰ ਪੀਸ ਕੇ ਅਸੀਂ ਇੱਥੇ ਤਿਆਰ ਕਰਾਂਗੇ।
ਬਿਲਕੁਲ ਅਸੀਂ ਨਾ ਮਹੀਨ ਪੇਸਟ ਬਣਾ ਕੇ ਤਿਆਰ ਕਰਨਾ। ਤੁਸੀਂ ਦੇਖ ਸਕਦੇ ਟਮਾਟਰ ਮੈਂ ਪੀਸ ਲਿਆ ਸੀ, ਕਲਰ ਮੈਨੂੰ ਥੋੜ੍ਹਾ ਲਾਈਟ ਲੱਗ ਰਿਹਾ ਸੀ। ਮੈਂ ਚਾਰ ਤੋਂ ਪੰਜ ਕਸ਼ਮੀਰੀ ਲਾਲ ਮਿਰਚ ਲਈ ਸੀ ਸਾਬਤ ਵਾਲੀ, ਤੇ ਉਹਨੂੰ ਮੈਂ ਗਰਮ ਪਾਣੀ 'ਚ 5-7 ਮਿੰਟ ਲਈ ਭਿਗੋ ਕੇ ਰੱਖ ਦਿੱਤਾ ਸੀ। ਉਹਨੂੰ ਵੀ ਪਾ ਕੇ ਇੱਕ ਵਾਰੀ ਅਸੀਂ ਪੀਸ ਲਿਆ ਸੀ। ਹੁਣ ਕਲਰ ਬਹੁਤ ਹੀ ਵਧੀਆ ਆਇਆ ਸੀਗਾ। ਮਸਾਲੇ ਪੀਸ ਲਿਆ ਸੀਗਾ, ਗੈਸ ਨੂੰ ਬੰਦ ਕਰ ਦਿੱਤਾ ਸੀ ਕਿਉਂਕਿ ਸੱਤ ਤੋਂ ਅੱਠ ਵਿਸਲਾਂ ਆ ਚੁੱਕੀਆਂ ਸੀਗੀਆਂ। ਕੁੱਕਰ ਨੂੰ ਚੁੱਕ ਕੇ ਰੱਖ ਦਿੱਤਾ ਸਾਈਡ ਤੇ ਠੰਡਾ ਹੋਣ ਲਈ। ਫਿਰ ਅਸੀਂ ਕੁੱਕਰ ਨੂੰ ਠੰਡਾ ਹੋਏਗਾ, ਫਿਰ ਅਸੀਂ ਖੋਲ੍ਹ ਕੇ ਚੈੱਕ ਕਰਾਂਗੇ। ਹੁਣ ਅਸੀਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਗੈਸ ਤੇ ਰੱਖ ਦਿੱਤਾ ਸੀ ਫਰਾਈ ਪੈਨ ਗਰਮ ਹੋਣ ਲਈ। 1 ਚਮਚ ਮੈਂ ਪਾਇਆ ਸਰਸੋਂ ਦਾ ਤੇਲ। ਹੁਣ ਨਾਲ ਹੀ ਪਾ ਦਾਂਗੇ ਖੂਬ ਸਾਰਾ ਮੱਖਣ, ਕਿਉਂਕਿ ਦਾਲ ਮੱਖਣੀ ਜੋ ਬਣ ਰਹੀ ਹੈ, ਮੱਖਣ ਤਾਂ ਖੂਬ ਸਾਰਾ ਜਾਏਗਾ। ਜਦੋਂ ਮੱਖਣ ਮੈਲਟ ਹੋ ਜਾਏਗਾ ਨਾ, ਫਿਰ ਅਸੀਂ ਇਹ 'ਚ ਪਾ ਦਾਂਗੇ ਅਦਰਕ, ਲਸਣ, ਹਰੀ ਮਿਰਚ ਜੋ ਅਸੀਂ ਕੁੱਟ ਕੇ ਰੱਖੀ ਸੀ ਨਾ, ਉਹ 2 ਚਮਚ ਭਰ ਕੇ ਅਸੀਂ ਪਾ ਦਾਂਗੇ। ਉਹਨੂੰ ਪਾ ਕੇ ਚੰਗੀ ਤਰ੍ਹਾਂ ਉਹਨੂੰ ਇੱਥੇ ਭੁੰਨਾਂਗੇ। ਸਰਸੋਂ ਦਾ ਤੇਲ ਮੈਂ ਇਸ ਲਈ ਪਾਇਆ ਸੀਗਾ, ਜੋ ਅਸੀਂ ਮੱਖਣ ਪਾ ਰਹੇ ਨਾ, ਉਹ ਮੱਖਣ ਡਾਇਰੈਕਟ ਜਲੇ ਨਾ, ਇਸ ਲਈ ਮੈਂ 1 ਚਮਚ ਸਰਸੋਂ ਦਾ ਤੇਲ ਪਾ ਦਿੱਤਾ ਸੀਗਾ। ਦੋ ਚੁਟਕੀ ਪਾ ਦਿੱਤਾ ਨਾਲ ਹਿੰਗ। ਹਿੰਗ ਪਾ ਕੇ ਪੂਰੇ ਮਸਾਲੇ ਨੂੰ ਹੀ ਭੁੰਨਾਂਗੇ, ਜਦੋਂ ਤੱਕ ਇਹ ਅਦਰਕ ਲਸਣ ਦਾ ਕੱਚਾਪਨ ਨਾ ਨਿਕਲ ਜਾਏ, ਹਲਕਾ ਜਿਹਾ ਕਲਰ ਨਾ ਚੇਂਜ ਹੋ ਜਾਏ। ਹੁਣ ਮੈਂ ਇਹ 'ਚ ਪਾ ਦਾਂਗੀ ਬਾਰੀਕ ਕੱਟਿਆ ਪਿਆਜ਼। ਮੈਂ ਇੱਕ ਛੋਟੇ ਸਾਈਜ਼ ਦਾ ਲਿਆ ਸੀ ਪਿਆਜ਼, ਨੂੰ ਬਾਰੀਕ ਕੱਟ ਲਿਆ ਸੀਗਾ। ਉਹਨੂੰ ਪਾ ਕੇ ਮੈਂ ਤੜਕੇ ਪਾ ਦਿੱਤਾ ਸੀ। ਇਹਨੂੰ ਹੀ ਭੁੰਨਾਂਗੇ ਮੀਡੀਅਮ ਟੂ ਲੋ ਫਲੇਮ ਤੇ। ਸਿਰਫ 1 ਮਿੰਟ ਲਈ ਹੀ ਤੇ ਪਿਆਜ਼ ਨੂੰ ਭੁੰਨਣਾ, ਪਿਆਜ਼ ਨੂੰ ਜ਼ਿਆਦਾ ਲਾਲ ਨਹੀਂ ਕਰਨਾ। ਦਾਲ ਦੇ ਵਿੱਚ ਪਿਆਜ਼ ਥੋੜ੍ਹਾ ਕੱਚਾ ਕੱਚਾ ਹੀ ਟੇਸਟੀ ਲੱਗਦਾ। ਜਦੋਂ ਪਿਆਜ਼ ਭੁੰਨ ਰਿਹਾ, ਇੱਧਰ ਹੀ ਕੁੱਕਰ ਨੂੰ ਖੋਲ੍ਹ ਕੇ ਚੈੱਕ ਕਰ ਲੈਂਦੇ ਹਾਂ। ਦਾਲ ਵੀ ਸਾਡੀ ਬਹੁਤ ਵਧੀਆ ਤਰੀਕੇ ਨਾਲ ਗਲ ਗਈ ਸੀ। ਅਸੀਂ ਇੱਕ ਵਾਰੀ ਰਾਜਮਾ ਵੀ ਚੈੱਕ ਕਰ ਲੈਂਦੇ। ਮੈਂ ਸਿਰਫ ਰਾਜਮਾ ਚੈੱਕ ਕੀਤਾ ਸੀ, ਬਹੁਤ ਵਧੀਆ ਤਰੀਕੇ ਨਾਲ ਗਲ ਕੇ ਤਿਆਰ ਹੋ ਗਿਆ ਸੀਗਾ। ਸੱਤ ਤੋਂ ਅੱਠ ਵਿਸਲ ਦੇ ਵਿੱਚ ਦਾਲ ਸਾਡੀ ਗਲ ਕੇ ਤਿਆਰ ਹੋ ਜਾਂਦੀ ਹੈ। ਹੁਣ ਇੱਧਰ ਅਸੀਂ ਪਿਆਜ਼ ਨੂੰ ਵੀ ਚੈੱਕ ਕਰ ਲੈਂਦੇ। ਪਿਆਜ਼ ਵੀ ਸਾਡਾ ਭੁੰਨ ਗਿਆ ਸੀਗਾ, ਇਹਦਾ ਵੀ ਹਲਕਾ ਜਿਹਾ ਕਲਰ ਚੇਂਜ ਹੋ ਗਿਆ। ਜ਼ਿਆਦਾ ਹੀ ਪਿਆਜ਼ ਨੂੰ ਲਾਲ ਨਹੀਂ ਕਰਨਾ, ਹਲਕਾ ਜਿਹਾ ਕੱਚਾ ਕੱਚਾ ਹੀ ਪਿਆਜ਼ ਨੂੰ ਅਸੀਂ ਇੱਥੇ ਰੱਖਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਟਮਾਟਰ ਦੀ ਪਿਊਰੀ ਜੋ ਅਸੀਂ ਬਣਾ ਕੇ ਰੱਖੀ ਸੀਗੀ। ਉਹਨੂੰ ਪਾ ਕੇ ਟਮਾਟਰ ਤੇ ਪਿਆਜ਼ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ। ਹੁਣ ਨਾਲ ਹੀ ਇਹ 'ਚ ਅਸੀਂ ਪਾ ਦਾਂਗੇ ਕੁਝ ਬੇਸਿਕ ਜਿਹੇ ਮਸਾਲੇ, 1 ਚਮਚ ਕਸ਼ਮੀਰੀ ਲਾਲ ਮਿਰਚ, 1 ਚਮਚ ਧਨੀਆ ਪਾਊਡਰ, ਥੋੜ੍ਹਾ ਜਿਹਾ ਨਮਕ। ਨਮਕ ਤੁਸੀਂ ਇਹ 'ਚ ਘੱਟ ਹੀ ਪਾਉਣਾ, ਕਿਉਂਕਿ ਜੋ ਅਸੀਂ ਦਾਲ ਨੂੰ ਬੋਇਲ ਕੀਤਾ ਸੀ ਨਾ, ਉਹਦੇ ਵਿੱਚ ਵੀ ਨਮਕ ਦਾ ਇਸਤੇਮਾਲ ਕੀਤਾ ਸੀਗਾ, ਇਸ ਲਈ ਤੁਸੀਂ ਨਮਕ ਨੂੰ ਇਹਦੇ ਵਿੱਚ ਧਿਆਨ ਨਾਲ ਹੀ ਪਾਉਣਾ। ਚੰਗੀ ਤਰ੍ਹਾਂ ਹੀ ਸਾਰੇ ਮਸਾਲੇ ਨੂੰ ਮਿਕਸ ਕਰ ਲਵਾਂਗੇ। ਇਹਨੂੰ ਕਵਰ ਕਰਕੇ 2 ਮਿੰਟ ਲਈ ਹੀ ਰੱਖ ਦੇਵਾਂਗੇ, ਤਾਂ ਕਿ ਮਸਾਲੇ ਦਾ ਆਪਣਾ ਘਿਓ ਛੱਡ ਦੇਗਾ। 2 ਮਿੰਟ ਹੋ ਗਏ ਸੀ, ਅਸੀਂ ਖੋਲ੍ਹ ਕੇ ਹੁਣ ਚੈੱਕ ਕਰ ਲੈਂਦੇ। ਤੁਸੀਂ ਦੇਖ ਸਕਦੇ ਹੋ ਮਸਾਲੇ ਨੇ ਘਿਓ ਬਹੁਤ ਵਧੀਆ ਤਰੀਕੇ ਨਾਲ ਛੱਡ ਦਿੱਤਾ ਸੀ, ਮਸਾਲਾ ਬਹੁਤ ਵਧੀਆ ਭੁੰਨ ਕੇ ਤੇ ਤਿਆਰ ਹੋ ਗਿਆ ਸੀਗਾ। ਹੁਣ ਇਹ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਅਸੀਂ ਜਦੋਂ ਵੀ ਕੋਈ ਸਬਜ਼ੀ ਜਾਂ ਦਾਲ ਬਣਾਉਂਦੇ ਨਾ, ਜਿੰਨਾ ਹੀ ਮਸਾਲੇ ਨੂੰ ਭੁੰਨ ਕੇ ਪਾਵਾਂਗੇ ਨਾ, ਓਨਾ ਹੀ ਸਾਡਾ ਦਾਲ ਸਬਜ਼ੀ ਦਾ ਟੇਸਟ ਵਧੀਆ ਆਏਗਾ। ਇਸ ਲਈ ਤੁਸੀਂ ਕੋਸ਼ਿਸ਼ ਕਰੋ ਕਿ ਮਸਾਲੇ ਨੂੰ ਬਹੁਤ ਵਧੀਆ ਤਰੀਕੇ ਨਾਲ ਭੁੰਨ ਕੇ ਤਿਆਰ ਕਰੋ। ਟਾਈਮ ਜ਼ਰੂਰ ਲੱਗਦਾ, ਬਟ ਮਸਾਲੇ ਨੂੰ ਬਹੁਤ ਵਧੀਆ ਤਰੀਕੇ ਨਾਲ ਭੁੰਨਿਆ ਹੈਗਾ ਨਾ, ਸਾਡੀ ਦਾਲ ਸਬਜ਼ੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਮਸਾਲਾ ਸਾਡਾ ਭੁੰਨ ਗਿਆ ਸੀ, ਗੈਸ ਫਲੇਮ ਨੂੰ ਕਰ ਦਿੱਤਾ ਸੀ ਬੰਦ। ਹੁਣ ਸਾਰੇ ਮਸਾਲੇ ਨੂੰ ਹੀ ਦਾਲ ਦੇ ਵਿੱਚ ਪਾ ਦਿੱਤਾ। ਸਾਰੇ ਮਸਾਲੇ ਨੂੰ ਦਾਲ ਵਿੱਚ ਪਾ ਕੇ ਚੰਗੀ ਤਰ੍ਹਾਂ ਹੀ ਇਹਨੂੰ ਮਿਕਸ ਕਰਾਂਗੇ। ਹਾਲੇ ਗੈਸ ਦੀ ਫਲੇਮ ਸਾਡੀ ਬੰਦ ਹੀ ਹੈ। ਚੰਗੀ ਤਰ੍ਹਾਂ ਮੈਂ ਮਿਕਸ ਕਰਤਾ ਸੀ। ਹੁਣ ਗੈਸ ਨੂੰ ਮੈਂ ਓਕੇ ਕਰ ਦਿੱਤਾ ਸੀਗਾ। ਚੰਗੀ ਤਰ੍ਹਾਂ ਹੀ ਇਹਨੂੰ ਮਿਕਸ ਕਰਾਂਗੇ। ਜਿਹਦੇ 'ਚ ਅਸੀਂ ਤੜਕਾ ਲਗਾਇਆ ਸੀ, ਉਹੀ ਫਰਾਈ ਪੈਨ ਥੋੜ੍ਹਾ ਪਾਣੀ ਪਾ ਕੇ ਅਸੀਂ ਦਾਲ ਦੇ ਵਿੱਚ ਪਾ ਦਿੱਤਾ। ਇਹ ਦਾਲ ਦੇ ਵਿੱਚ ਜ਼ਿਆਦਾ ਪਾਣੀ ਦਾ ਇਸਤੇਮਾਲ ਅਸੀਂ ਨਹੀਂ ਕਰਨਾ, ਕਿਉਂਕਿ ਇਹ ਰੈਸਟੋਰੈਂਟ ਢਾਬਾ ਸਟਾਈਲ ਦਾਲ ਇੱਥੇ ਬਣਾ ਕੇ ਤਿਆਰ ਕਰਾਂਗੇ।
ਹੁਣ ਇੱਧਰ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਰਿਹਾ। ਕੁੱਕਰ ਮੈਨੂੰ ਥੋੜ੍ਹਾ ਛੋਟਾ ਪੈ ਰਿਹਾ ਸੀਗਾ, ਇਸ ਲਈ ਮੈਂ ਸਾਰੀ ਦਾਲ ਨੂੰ ਨਾ ਕੜਾਹੀ ਦੇ ਵਿੱਚ ਟ੍ਰਾਂਸਫਰ ਕਰ ਦੇਵਾਂਗੀ, ਕਿਉਂਕਿ ਹਾਲੇ ਅਸੀਂ ਦਾਲ ਨੂੰ ਇੱਥੇ ਕਾੜ੍ਹਨਾ ਹੈ। ਕਾੜ੍ਹਨ ਲੱਗੇ ਸਾਨੂੰ ਦਾਲ ਨੂੰ ਹਾਲੇ 20 ਕੁ ਮਿੰਟ ਲੱਗ ਜਾਣਗੇ। ਸਾਰੀ ਦਾਲ ਨੂੰ ਮੈਂ ਉਹਦੇ 'ਚ ਪਾ ਦਿੱਤਾ ਸੀ ਕੜਾਹੀ 'ਚ। ਕੜਾਹੀ ਥੋੜ੍ਹੀ ਵੱਡੇ ਸਾਈਜ਼ ਦੀ, ਇਸ ਲਈ ਮੈਂ ਦਾਲ ਨੂੰ ਕੜਾਹੀ 'ਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਇੱਥੇ ਕਾੜਾਂਗੇ। ਹੁਣ ਕੁੱਕਰ 'ਚ ਥੋੜ੍ਹਾ ਪਾਣੀ ਪਾ ਕੇ ਹੀ ਦਾਲ ਦੇ ਵਿੱਚ ਪਾ ਦਿਆਂਗੇ। ਟੋਟਲ ਮਿਲਾ ਕੇ ਮੈਂ ਦਾਲ ਦੇ ਸਿਰਫ ਅੱਧਾ ਗਿਲਾਸ ਪਾਣੀ ਪਾਇਆ ਸੀ, ਜ਼ਿਆਦਾ ਪਾਣੀ ਬਿਲਕੁਲ ਵੀ ਨਾ ਇਹਦੇ ਵਿੱਚ ਪਾਉਣਾ, ਕਿਉਂਕਿ ਇਹ ਦਾਲ ਥੋੜ੍ਹੀ ਸੰਘਣੀ ਸੰਘਣੀ ਹੀ ਬਣ ਕੇ ਤਿਆਰ ਕੀਤੀ ਜਾਂਦੀ ਹੈ, ਪਤਲੀ ਦਾਲ ਨਹੀਂ ਬਣਾਈ ਜਾਂਦੀ, ਕਿਉਂਕਿ ਇਹ ਢਾਬਾ ਰੈਸਟੋਰੈਂਟ ਸਟਾਈਲ ਜੋ ਦਾਲ ਬਣਾ ਕੇ, ਦਾਲ ਮੱਖਣੀ ਬਣਾ ਕੇ ਤਿਆਰ ਕਰ ਰਹੇ ਹਾਂ। ਗੈਸ ਨੂੰ ਮੀਡੀਅਮ ਟੂ ਲੋ ਫਲੇਮ ਤੇ ਰੱਖ ਕੇ ਤੇ 20 ਕੁ ਮਿੰਟ ਲਈ ਦਾਲ ਨੂੰ ਤੇ ਕਾੜਾਂਗੇ ਔਰ ਕੜਛੀ ਨਾਲ ਇਸ ਤਰੀਕੇ ਨਾਲ ਅਸੀਂ ਦਾਲ ਨੂੰ ਮੈਸ਼ ਹੀ ਕਰਾਂਗੇ। ਢਾਬਾ ਸਟਾਈਲ ਦਾਲ ਨਾ ਮੈਸ਼ੀ ਮੈਸ਼ੀ ਹੀ ਬਣ ਕੇ ਤਿਆਰ ਹੁੰਦੀ ਹੈ, ਉਹ ਬਹੁਤ ਹੀ ਟੇਸਟੀ ਲੱਗਦੀ ਹੈ। ਦਾਲ ਨੂੰ ਇੱਕ ਕੜਛੀ ਦੇ ਨਾਲ ਹੀ ਇੱਥੇ ਮੈਸ਼ ਕਰਦੇ ਜਾ ਰਹੇ ਹਾਂ ਤੇ ਦਾਲ ਨੂੰ ਲਗਾਤਾਰ ਹੀ ਇੱਥੇ ਮਿਕਸ ਕਰਦੇ ਰਵਾਂਗੇ ਕੜਛੀ ਦੇ ਨਾਲ। ਇਹ ਦਾਲ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਈ ਜਾਂਦੀ ਹੈ, ਇਹਦੇ ਵਿੱਚ ਜ਼ਿਆਦਾ ਮਸਾਲਿਆਂ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਬਸ ਇਹ ਦਾਲ ਨੂੰ ਬਣਾਉਣ ਲਈ ਥੋੜ੍ਹਾ ਟਾਈਮ ਜ਼ਰੂਰ ਲੱਗਦਾ। ਇਹ ਦਾਲ ਨੂੰ ਬਣਾਉਣ ਲਈ ਟੋਟਲੀ ਨਾ 1 ਘੰਟਾ ਲੱਗ ਜਾਂਦਾ। ਇੱਥੇ ਦਾਲ ਨੂੰ ਮੈਂ ਚੰਗੀ ਤਰ੍ਹਾਂ ਮੈਸ਼ ਕਰ ਰਹੀ ਸੀਗੀ। ਹਾਲੇ ਦਾਲ ਨੂੰ ਵਧੀਆ ਟੈਕਸਚਰ ਨਹੀਂ ਆਇਆ, ਕਰੀਮੀ ਟੈਕਸਚਰ ਨਹੀਂ ਆਇਆ, ਉਹਦੇ ਲਈ ਮੈਂ ਹੁਣ ਇਹ 'ਚ ਪਾਵਾਂਗੀ ਕਰੀਮ। ਸੋ ਮੈਂ ਇੱਥੇ ਲੈ ਰਹੀ ਦੁੱਧ ਦੀ ਮਲਾਈ। ਜੋ ਦੁੱਧ ਦੇ ਉੱਪਰ ਮਲਾਈ ਆਉਂਦੀ ਨਾ, ਉਹ ਮੈਂ 3 ਵੱਡੇ ਚਮਚ ਭਰ ਕੇ ਲੈ ਲਈ ਸੀ, ਉਹਨੂੰ ਦਾਲ ਦੇ ਵਿੱਚ ਪਾ ਦਿੱਤਾ ਸੀ। ਤੁਸੀਂ ਚਾਹੋ ਤੇ ਮਾਰਕੀਟ ਦੀ ਅਮੂਲ ਕਰੀਮ ਦਾ ਵੀ ਇਸਤੇਮਾਲ ਕਰ ਸਕਦੇ ਹੋ, ਬਟ ਮੈਂ ਇਹ 'ਚ ਦੁੱਧ ਦੀ ਮਲਾਈ ਦਾ ਹੀ ਇਸਤੇਮਾਲ ਕਰ ਰਹੀ ਹਾਂ। ਜੇ ਤੁਸੀਂ ਇਹਦੇ 'ਚ ਦੁੱਧ ਦੀ ਮਲਾਈ ਪਾਓਗੇ ਨਾ, ਤੇ ਦੁੱਧ ਦੀ ਮਲਾਈ 2 ਦਿਨ ਤੋਂ ਪੁਰਾਣੀ ਮਲਾਈ ਦਾ ਇਸਤੇਮਾਲ ਨਾ ਕਰਨਾ। ਇਹ 2 ਦਿਨ ਤੋਂ ਉੱਪਰ ਜ਼ਿਆਦਾ ਮਲਾਈ ਪੁਰਾਣੀ ਹੋਈ ਨਾ, ਫਿਰ ਦਾਲ ਦਾ ਟੇਸਟ ਵਧੀਆ ਨਹੀਂ ਆਏਗਾ। ਇਹਨੂੰ ਚੰਗੀ ਤਰ੍ਹਾਂ ਹੀ ਹੁਣ ਮਿਕਸ ਕਰਾਂਗੇ। ਕਈ ਲੋਕ ਤੇ ਇਹਦੇ ਵਿੱਚ ਨਾ ਅੱਧਾ ਗਲਾਸ ਇਸ ਟਾਈਮ ਤੇ ਦੁੱਧ ਦਾ ਵੀ ਪਾ ਦਿੰਦੇ ਨੇ, ਉਹਦੇ ਨਾਲ ਵੀ ਟੇਸਟ ਔਰ ਟੈਕਸਚਰ ਦੋਨੋਂ ਬਹੁਤ ਵਧੀਆ ਆਉਂਦੇ ਆ। ਮੈਂ ਸਿਰਫ ਇਹਦੇ ਵਿੱਚ ਮਲਾਈ ਦਾ ਹੀ ਇਸਤੇਮਾਲ ਕੀਤਾ। ਔਰ ਤੁਸੀਂ ਦੇਖਿਆ ਹੋਏਗਾ, ਬਹੁਤ ਹੀ ਸਿੰਪਲ ਜਿਹੀ ਦਾਲ ਬਣ ਕੇ ਤਿਆਰ ਹੁੰਦੀ ਹੈ ਔਰ ਕਲਰ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆ ਗਿਆ ਔਰ ਟੇਸਟ ਦਾ ਕੋਈ ਜਵਾਬ ਹੀ ਨਹੀਂ। ਸੱਚ ਮੰਨਿਓ ਫਰੈਂਡਸ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਸੀਗੀ ਦਾਲ। ਤੁਸੀਂ ਇਹਨੂੰ ਚਾਵਲ ਨਾਲ ਖਾਓ, ਰੋਟੀ ਨਾਲ ਖਾਓ, ਜਿਹਦੇ ਨਾਲ ਵੀ ਖਾਓ, ਬਹੁਤ ਟੇਸਟੀ ਲੱਗਦੀ ਹੈ। ਹੁਣ ਇੱਕ ਤੜਕਾ ਲਗਾ ਲੈਂਦੇ ਹਾਂ। ਤੜਕਾ ਪੈਨ 'ਚ ਮੈਂ ਲੈ ਲਈ 2 ਚਮਚ ਕਸੂਰੀ ਮੇਥੀ, ਉਹਨੂੰ ਬਿਨਾਂ ਘਿਓ ਤੋਂ ਹੀ ਇੱਥੇ ਭੁੰਨਾਂਗੇ। ਉਹ ਤੋਂ ਭੁੰਨਾਂਗੇ ਜਦੋਂ ਕਿ ਖੁਸ਼ਬੂ ਨਾ ਆਉਣੀ ਸ਼ੁਰੂ ਹੋ ਜਾਏ। ਮੀਡੀਅਮ ਟੂ ਲੋ ਫਲੇਮ ਤੇ ਰੱਖ ਕੇ ਇਹਨੂੰ ਭੁੰਨ ਕੇ ਤਿਆਰ ਕਰਾਂਗੇ। ਦਾਲ ਦੇ ਵਿੱਚ ਕਸੂਰੀ ਮੇਥੀ ਨੂੰ ਇਸ ਤਰੀਕੇ ਨਾਲ ਭੁੰਨ ਕੇ ਹੀ ਪਾਇਆ ਜਾਂਦਾ ਨਾ, ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ। ਕਸੂਰੀ ਮੇਥੀ ਨੂੰ ਭੁੰਨ ਲਿਆ ਸੀ, ਇਸ ਤਰੀਕੇ ਨਾਲ ਹੱਥ ਨਾਲ ਹੀ ਕਰਸ਼ ਕਰ ਲਿਆ ਸੀਗਾ ਤਾਂ ਕਿ ਖੁਸ਼ਬੂ ਉੱਠ ਕੇ ਆਏਗੀ ਦਾਲ ਦੇ ਵਿੱਚੋਂ ਦੀ। ਹੁਣ ਅਸੀਂ ਇਸ ਦਾਲ ਨੂੰ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਹੁਣ ਅਸੀਂ ਇਹ 'ਚ ਜੋ ਕਸੂਰੀ ਮੇਥੀ ਨੂੰ ਭੁੰਨ ਕੇ ਰੱਖਿਆ ਸੀ ਨਾ, ਕਸੂਰੀ ਮੇਥੀ ਨੂੰ ਦਾਲ ਦੇ ਵਿੱਚ ਪਾ ਦਿਆਂਗੇ। ਤੁਸੀਂ ਚਾਹੋ ਤੇ ਬਾਰੀਕ ਕੱਟਿਆ ਹਰਾ ਧਨੀਆ ਵੀ ਪਾ ਸਕਦੇ ਹੋ। ਮੈਂ ਇਹ 'ਚ ਹਰਿਆ ਧਨੀਆ ਨਹੀਂ ਪਾਇਆ, ਮੈਂ ਸਿਰਫ ਕਸੂਰੀ ਮੇਥੀ ਹੀ ਇਹ 'ਚ ਪਾਈ ਸੀ। ਉਹਦੇ ਨਾਲ ਇਹ ਦਾਲ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਇਆ ਸੀਗਾ ਕਿ ਮੈਂ 2 ਚਮਚ ਭਰ ਕੇ ਕਸੂਰੀ ਮੇਥੀ ਦੇ ਵਿੱਚ ਪਾ ਦਿੱਤੇ ਸੀ। ਹੁਣ ਕਸੂਰੀ ਮੇਥੀ ਨੂੰ ਚੰਗੀ ਤਰ੍ਹਾਂ ਹੀ ਦਾਲ ਦੇ ਵਿੱਚ ਮਿਕਸ ਕਰਾਂਗੇ।
ਜਦੋਂ ਵੀ ਅਸੀਂ ਢਾਬੇ 'ਤੇ ਜਾਂ ਰੈਸਟੋਰੈਂਟ ਕਿਤੇ ਰੋਟੀ ਖਾਣ ਜਾਂਦੇ ਆ ਨਾ, ਅਸੀਂ ਕੁਛ Oder ਕਰੀਏ ਨਾ ਕਰੀਏ, ਲੇਕਿਨ ਦਾਲ ਮੱਖਣੀ ਹਰ ਕੋਈ ਜ਼ਰੂਰ Oder ਕਰਦਾ। ਦਾਲ ਮੱਖਣੀ ਹਰ ਕਿਸੇ ਦੀ ਫੇਵਰੇਟ ਹੈ। ਮੇਰੀ ਫੈਮਿਲੀ ਜਦੋਂ ਵੀ ਬਾਹਰ ਜਾਂਦੀ ਨਾ, ਮੇਰੇ ਬੱਚੇ ਹਮੇਸ਼ਾ ਹੀ ਦਾਲ ਮੱਖਣੀ ਨੂੰ Oder ਕਰਦੇ ਹੀ ਕਰਦੇ, ਬਹੁਤ ਜ਼ਿਆਦਾ ਉਹਨਾਂ ਨੂੰ ਟੇਸਟੀ ਲੱਗਦੀ। ਸਾਡੀ ਦਾਲ ਇੱਥੇ ਬਣ ਕੇ ਤਿਆਰ ਸੀ। ਗੈਸ ਦੀ ਫਲੇਮ ਨੂੰ ਮੈਂ ਕਰ ਦਿੱਤਾ ਸੀਗਾ ਬੰਦ। ਹੁਣ ਇਸੀ ਦਾਲ ਨੂੰ ਇੱਕ ਟਰਾਂਸਫਰ ਕਰ ਦਾਂਗੀ ਇੱਕ ਬਾਉਲ ਦੇ ਵਿੱਚ। ਮੈਂ ਸਾਰੀ ਦਾਲ ਨੂੰ ਟਰਾਂਸਫਰ ਕਰਤਾ ਸੀ ਬੋਲ ਦੇ ਵਿੱਚ। ਹੁਣ ਉਹਨੂੰ ਗਾਰਨਿਸ਼ ਕਰਨਾ ਤੇ ਬਣਦਾ ਹੀ ਹੈ, ਤਾਂ ਕਿ ਖਾਣੇ 'ਚ ਟੇਸਟੀ ਹੈ ਹੀ ਹੈ, ਦੇਖਣੇ ਵਿੱਚ ਟੇਸਟ ਵਧੀਆ ਲੱਗੇ। ਮੈਂ ਦੁੱਧ ਦੀ ਮਲਾਈ ਲੈ ਲਈ ਸੀ, ਉਹਨੂੰ ਫੈਂਟ ਲਿਆ ਸੀਗਾ। ਉਹਨੂੰ ਫੈਂਟ ਕੇ ਉੱਪਰ ਹੀ ਉਹਨੂੰ ਗਾਰਨਿਸ਼ ਕਰ ਦਿੱਤਾ ਸੀ ਦੁੱਧ ਦੀ ਮਲਾਈ ਨਾਲ। ਨਾਲ ਮੈਂ ਲੈ ਲਈ ਅਦਰਕ ਦੇ ਲੰਬੇ ਲੰਬੇ ਸਲਾਈਸ। ਮੇਰੀ ਅੱਜ ਦੀ ਦਾਲ ਮੱਖਣੀ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਵੀ ਚੰਗੀ ਲੱਗਦੀ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਹੋਰ ਵਧੀਆ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਨਾਲ ਮੇਰੇ ਨਾਲ ਬਣਾਏ ਸੀਗੇ ਬੱਚਿਆਂ ਦੇ ਕਹਿਣ ਤੇ ਚਾਵਲ। ਮੈਂ ਰਾਈਸ ਚਾਵਲ ਬਣਾ ਕੇ ਤਿਆਰ ਕੀਤੇ ਸੀਗੇ, ਨਾਲ ਸੀ ਦਾਲ ਮੱਖਣੀ। ਦਾਲ ਮੱਖਣੀ ਬਿਨਾਂ ਮੱਖਣ ਤੋਂ ਤੇ ਮਤਲਬ ਹੀ ਨਹੀਂ, ਦਾਲ ਮੱਖਣੀ ਤਾਂ ਮੱਖਣ ਨਾਲ ਹੀ ਸਵਾਦ ਲੱਗਦੀ। ਨਾਲ ਮੈਂ ਪਿਆਜ਼ ਲੈ ਲਏ ਸੀਗੇ। ਬਹੁਤ ਹੀ ਟੇਸਟੀ ਦਾਲ ਮੱਖਣੀ ਬਣ ਕੇ ਤਿਆਰ ਹੁੰਦੀ ਹੈ। ਦਾਲ ਮੱਖਣੀ ਲਈ ਮੱਖਣ ਪਾਉਣ 'ਚ ਬਿਲਕੁਲ ਵੀ ਕੰਜੂਸੀ ਨਾ ਕਰਨਾ, ਮੱਖਣ ਦਿਲ ਖੋਲ੍ਹ ਕੇ ਪਾਣਾ। ਅੱਜ ਦੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਦਾਲ ਮੱਖਣੀ ਕਿਹਦੀ ਕਿਹਦੀ ਫੇਵਰੇਟ, ਮੈਨੂੰ ਕਮੈਂਟ ਕਰਕੇ ਉਹ ਵੀ।